ਕੱਲ ਦੀ ਖਬਰ ਹੈ ਕੈਨੇਡਾ ਯੂਨੀਵਰਸਿਟੀ ਨੇ ਸਪੈਸ਼ਲ ਕੋਰਸ ਟ੍ਰਾਂਟੋ ਯੂਨੀਵਰਸਿਟੀ ਦਾ ਕੋਰਸ ਸ਼ੁਰੂ ਕਰਿਆ ਦਿਲਜੀਤ ਉੱਪਰ ਵੀ ਕੋਰਸ ਹੋਣਾ ਚਾਹੀਦਾ ਉਹਦੇ ਉੱਪਰ ਕੇਰਲਾ ਸਟੋਰੀ ਵਰਗੀਆਂ ਧਾਰਾ 370 ਵਰਗੀਆਂ ਜਿਹੜੀਆਂ ਫਿਲਮਾਂ ਬਣੀਆਂ ਨੇ ਉਹ ਟੈਕਸ ਫ੍ਰੀ ਕਰਕੇ ਫਿਲਮਾਂ ਦਿਖਾਈਆਂ ਗਏ ਨੇ ਜੀਆ ਡਾ ਭਗਮਨਤਮਨ ਬੀਬੀ ਖਾਲੜਾ ਜੀ ਬਾਰੇ ਬੋਲਦਾ ਹੁੰਦਾ ਸੀ ਨਾ ਫਿਰ ਲਾਉਂਦਾ ਰਾਸ਼ਟਰ ਸਭ ਮੈਂਬਰ ਉਹਨੂੰ ਹੁਣ ਲੰਤੀ ਸਰਦਾਰ ਜੀ ਦੇ ਵਿੱਚ ਫਿਲਮ ਆ ਕੇ ਪਾਕਿਸਤਾਨੀ ਹੀਰੋ ਆਉਣਾ ਹੈ ਕਿਉਂ ਉਹਨੂੰ ਲੈਤਾ ਗਿਆ ਤਾਂ ਕਰਕੇ ਅਸੀਂ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋਣ ਦਿੰਦੇ ਆ ਕੇ ਮਨੁੱਖੀ ਅਧਿਕਾਰਾਂ ਦੀ ਗੱਲ ਕਰੀ 25000 ਜਿਹੜੀਆਂ ਕਿ ਨੌਜਵਾਨਾਂ ਦੀ ਲਾਸਾਂ ਦੀ ਰ ਉਹਨਾਂ ਨੂੰ ਵੀ ਪਾਕਿਸਤਾਨ ਦੇ ਵਿੱਚੋਂ ਬੰਦ ਕਰ ਦੋ ਤੇ ਜਿਹੜੇ ਜਾਨਵਰ ਉਧਰੋਂ ਉਧਰੀ ਉੱਡ ਕੇ ਆਉਂਦੇ ਨੇ ਉਹਨਾਂ ਨੂੰ ਵੀ ਉੱਥੇ ਲੈ ਕੇ ਵਜੋ ਰਫਲਾ ਉਹਨਾਂ ਨੂੰ ਵੀ ਮਾਰਨਾ ਸ਼ੁਰੂ ਕਰ ਦੋ ਕਲਾਕਾਰਾ ਕਰਕੇ ਨਾ ਜਿਹੜੇ ਕਲਾਕਾਰ ਉਧਰੋਂ ਉਧਰੀ ਆਉਣੇ ਸ਼ੁਰੂ ਹੋਏ ਤਾਂ ਜਿਹੜਾ ਉਤਨਾ ਦੋਨਾਂ ਦੇਸ਼ਾਂ ਦਾ ਘਟਿਆ ਸੀਗਾ ਅਸਲ ਦੇ ਵਿੱਚ ਜਿਹੜੀ ਇਹ ਲੜਾਈ ਆ ਲੜਾਈ ਸਿਰਫ ਦਲਜੀਤ ਜਾਨ ਆ ਇਸ ਕਰਕੇ ਕਿ ਉਹ ਸਿੱਖ ਹੈ ਨਫਰਤ ਇਹ ਮੂੰਹ ਦੇ ਵਿੱਚ ਪਾਉਂਦੇ ਨੇਗੇ ਵੀ ਇੱਧਰ ਪੰਜਾਬ ਵਾਲੇ ਲੜਨ ਪੰਜਾਬ ਵਾਲੇ ਖਾਲਸਤਾਨ ਦੀਆਂ ਗੱਲਾਂ ਕਰਨੇ ਟਕਰਾਅ ਪੈਦਾ ਕਰਨ ਨੂੰ ਇਹ ਲੱਗੇ ਹੋਏ ਨੇ ਜਿਹੜਾ ਸਰਕਲੇਰਾ ਬੈਠ ਕੇ ਉਹਨੇ ਭਗਤੀ ਕੀਤੀ ਹੈ ਨਾ ਬਚਪਨ ਦੇ ਵਿੱਚ ਬੈਠ ਕੇ ਕ੍ਰੀਤਨ ਕੀਤਾ ਆ ਮਿੱਕੇ ਜਨ ਨੂੰ ਮੈਂ ਪੁੱਛਣਾ ਚਾਹਣਾ ਤੇ ਬੀਪਰਾਗ ਨੂੰ ਇਹ ਗੱਲ ਪੁੱਛਣਾ ਚਾਹਣਾ ਮੈਨੂੰ ਇਸ ਗੱਲ ਦਾ ਜਵਾਬ ਦਿਓ ਜਦੋਂ ਕੰਗਣਾ ਵਰਗੀਆਂ ਜਿਹੜਾ ਰੁੱਗਲਦੀਆਂ ਨੇ ਉਹ ਤਾਂ ਤੁਸੀਂ ਬੋਲ ਦੇਣੀ ਸਤਿ ਸ੍ਰੀ ਅਕਾਲ ਜੀ ਸਾਰੇ ਹੀ ਮੇਰੇ ਭੈਣ ਭਰਾਵਾਂ ਨੂੰ ਮੈਂ ਅੱਜ ਗੱਲ ਕਰਨੀ ਹੈ ਜਿਹੜੇ ਕਿ ਦਲਜੀਤ ਸਾਹਜੀਆਂ ਦੋ ਫਿਲਮਾਂ ਲੈ ਗਈਆਂ ਸਰਦਾਰ ਜੀ ਦੀ ਗੱਲ ਕਰੀਏ ਜਾਂ ਅਸੀਂ ਗੱਲ ਕਰੀਏ ਅਸੀਂ ਪੰਜਾਬ 95 ਦੀ ਗੱਲ ਕਰੀਏ ਇਹ ਦੋਨੇ ਫਿਲਮਾਂ ਨੂੰ ਦੋਨੇ ਫਿਲਮਾਂ ਤੇ ਬਹੁਤ ਵੱਡਾ ਵਿਰੋਧ ਹੋ ਰਿਹਾ ਹੈ ਪਰ ਸਾਨੂੰ ਸਭ ਨੂੰ ਪਤਾ ਹੀ ਹੈ ਕਿ ਪੰਜਾਬ ਨੂੰ ਕੱਲਾ ਇਹ ਸੱਭਿਆਚਾਰ ਪਾਸੇ ਨੂੰ ਸਾਰੇ ਪਾਸਿਓਂ ਜਿਹੜਾ ਪੰਜਾਬ ਨੂੰ ਖਤਮ ਕੀਤਾ ਜਾ ਰਿਹਾ ਮੈਨੂੰ ਇਹ ਸੀਗਾ ਵੀ ਜਿਹੜਾ ਦਿਲਜੀਤ ਸਿੰਘ ਤੇ ਅੱਜ ਮੁੱਦਾ ਚੱਲ ਰਿਹਾ ਹੈ ਇਸ ਮੁੱਦੇ ਉੱਪਰ ਪੰਜਾਬ ਦਾ ਮੁੱਖ ਮੰਤਰੀ ਸਟੈਂਡ ਲਾਊਗਾ ਪੂਰਾ ਵੱਡਾ ਸਟੈਂਡ ਲਾਊਗਾ ਕਿਉਂਕਿ ਉਹਨੂੰ ਲੈਣਾ ਬਣਦਾ ਸੀਗਾ ਜੇ ਆਪਾਂ ਜਸਵੰਤ ਸਿੰਘ ਭਾਈ ਜਸਵੰਤ ਸਿੰਘ ਦੀ ਖਾਲੜਾ ਦੀ ਗੱਲ ਕਰੀਏ ਉਹ ਫਿਲਮ ਸਾਨੂੰ ਸਭ ਨੂੰ ਪਤਾ ਹੈ ਕਿ ਮਨੁੱਖੀ ਅਧਿਕਾਰਾਂ ਤੇ ਬਣੀ ਹੋਈ ਫਿਲਮ ਹੈ ਸਾਡੇ ਹੀਰੋ ਨੇਗੇ ਸਾਡੇ ਰੋਲ ਮਾਡਲ ਲੇਗੇ ਭਾਈ ਜਸਪਾਲ ਸਿੰਘ ਜੀ ਖਾਲੜਾ ਉਹਨਾਂ ਦੀ ਜੀਵਨੀ ਤੇ ਬਣੀ ਹੋਈ ਫਿਲਮ ਹੈ ਉਹ ਬੰਦ ਕਰ ਦਿੱਤੀ ਕਿ ਬਿਲਕੁਲ ਕਹਿੰਦੇ ਇੰਨੇ ਕੱਟ ਲਾਓ ਇੰਨੇ ਕੱਟ ਲਾਓ ਤੇ ਫਿਲਮ ਨੂੰ ਰਿਲੀਜ਼ ਕਰਨ ਨੂੰ ਤਿਆਰ ਨਹੀਂ ਉਹਦੇ ਉੱਪਰ ਪੰਜਾਬ ਦੇ ਮੁੱਖ ਮੰਤਰੀ ਨੇ ਬਿਲਕੁਲ ਸਟੈਂਡ ਨਹੀਂ ਲੈਂਤਾ ਕਿਉਂਕਿ ਜੇ ਮੈਂ ਅੱਜ ਗੱਲ ਦਲਜੀਤ ਦੀ ਕਰਾਂ ਦਲਜੀਤ ਦੀ ਸੰਧ ਕੋਈ ਆਮ ਮੰਨਦਾ ਨਹੀਂ ਹੈਗਾ ਉਹ ਬਹੁਤ ਵੱਡੇ ਪੱਤਰ ਤੇ ਪੰਜਾਬ ਨੂੰ ਰਿਪਰੈਜ਼ੈਂਟ ਕਰ ਰਿਹਾ ਪੱਗ ਨੂੰ ਕਿੱਥੇ ਲਾ ਜਾ ਕੇ ਪ੍ਰਮੋਟ ਕਰ ਰਿਹਾ ਉਹ ਉਸ ਉੱਪਰ ਕੱਲ ਦੀ ਖਬਰ ਹੈ ਕੈਨੇਡਾ ਯੂਨੀਵਰਸਿਟੀ ਨੇ ਸਪੈਸ਼ਲ ਕੋਰਸ ਟ੍ਰਾਂਟੋ ਯੂਨੀਵਰਸਿਟੀ ਕੋਰਸ ਸ਼ੁਰੂ ਕਰਿਆ ਦਿਲਜੀਤ ਉੱਪਰ ਵੀ ਕੋਰਸ ਹੋਣਾ ਚਾਹੀਦਾ ਉਹਦੇ ਉੱਪਰ ਟ੍ਰਾਂਟੋ ਦੀ ਕੈਨੇਡਾ ਦੀ ਯੂਨੀਵਰਸਿਟੀ ਨੇਗੇ ਇਸ ਕਰਕੇ ਕੋਈ ਆਮ ਮੰਨਦਾ ਨਹੀਂ ਜਿਹੜਾ ਕਿ ਜਿੰਨੂ ਕਿ ਕੱਲਾ ਕੱਲਾ ਪੰਜਾਬ ਦਾ ਨਾਗਰਿਕ ਪਿਆਰ ਕਰਦਾ ਉਹਦੇ ਉੱਪਰ ਪੰਜਾਬ ਦਾ ਮੁੱਖ ਮੰਤਰੀ ਨੂੰ ਸੀਗਾ ਵੀ ਕੋਈ ਸਟੈਂਡ ਲਾਊਗਾ ਉਹਦੇ ਫਿਲਮਾਂ ਨੂੰ ਕਿਉਂ ਬੰਦ ਕੀਤਾ ਜਾ ਰਿਹਾ ਪਰ ਪੰਜਾਬ ਦਾ ਮੁੱਖ ਮੰਤਰੀ ਕੱਖ ਨਹੀਂ ਬੋਲਿਆ ਅੱਗੇ ਆਜੋ ਸਰਦਾਰ ਜੀ ਫਿਲਮ ਦੀ ਗੱਲ ਆਜੋ ਕਿ ਮੈਂ ਕਿੰਨੇ ਜਿਹੜੇ ਕਿ ਇੱਕ ਚੀਜ਼ ਮੈਨੂੰ ਇਸ ਚੀਜ਼ ਦਾ ਲੱਗ ਰਿਹਾ ਵੀ ਸਾਡੇ ਕਿੰਨੇ ਜਿਹੜੇ ਲੋਕ ਨਾਫਰਤ ਫੜਾਉਣ ਤੇ ਲੱਗੇ ਹੋਏ ਨੇਗੇ ਗੱਲ ਜੇ ਮੈਂ ਕਰਾਂ ਆ ਇੱਕ ਦੋ ਚਾਰ ਜਿਹੜੇ ਕਿ ਆਰਐਸਐਸ ਦੇ ਤੇ ਉਹਦੇ ਬੰਦੇ ਨੇਗੇ ਠੀਕ ਹੈ ਉਹਨਾਂ ਨੇ ਤੀਜੇ ਦਿਨ ਆ ਕੇ ਕੋਈ ਵੀ ਪੰਜਾਬ ਦੀ ਗੱਲ ਹੋਵੇ ਉਹਨਾਂ ਨੇ ਮੂਹਰੇ ਆ ਕੇ ਐਨ ਪੂਰਾ ਜਾ ਕੇ ਆ ਕੇ ਵਿਰੋਧ ਕਰਨਾ ਹੁੰਦਾ ਪੂਰਾ ਉਹਨਾਂ ਨੇ ਜ਼ਹਿਰ ਉਗਲਣਾ ਹੁੰਦਾ ਸਮਝਣ ਵਾਲੀ ਗੱਲ ਆ ਕਿੰਨਾ ਉਹਨਾਂ ਨੇ ਜ਼ਹਿਰ ਉਹ ਲੋਕ ਜ਼ਹਿਰ ਉਗਲਦੇ ਨੇਗੇ ਇਦੋਂ ਦੂਜੀ ਗੱਲ ਕਰਾਂ ਕਲਾਕਾਰਾਂ ਦੀ ਕਈ ਕਲਾਕਾਰ ਨੇ ਉਹਨਾਂ ਨੂੰ ਦਿਲਜੀਤ ਦੀ ਚੜ੍ਹਾਈ برداشت ਨਹੀਂ ਹੁੰਦੀ ਉਹ ਲੱਗੇ ਪਏ ਨੇਗੇ ਹੁਣ ਜਿਹੜੀ ਸਰਦਾਰ ਜੀ ਦੇ ਵਿੱਚ ਫਿਲਮ ਆ ਕਿ ਪਾਕਿਸਤਾਨੀ ਹੀਰੋ ਆਣਾ ਕਿ ਉਹਨੂੰ ਲੈਤਾ ਗਿਆ ਤਾਂ ਕਰਕੇ ਅਸੀਂ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋਣ ਦਿੰਦੇ ਸਮਝਣ ਵਾਲੀ ਗੱਲ ਆ ਸਭ ਤੋਂ ਸਭ ਨੂੰ ਸਾਰਿਆਂ ਨੂੰ ਇਹ ਬਹੁਤ ਚੰਗੀ ਤਰ੍ਹਾਂ ਗੱਲ ਦਾ ਪਤਾ ਆ ਵੀ ਜਿਹੜਾ ਭਾਰਤ ਦੇ ਵਿੱਚ ਜਿਹੜਾ ਲੜਾਈ ਹੋਈ ਆ ਜਾਂ ਪਹਿਲਗਾਮ ਵਾਲਾ ਹਮਲਾ ਹੋਇਆ ਉਸ ਤੋਂ ਪਹਿਲਾਂ ਦੀ ਇਹ ਫਿਲਮ ਬਣੀ ਹੋਈ ਆ ਫਿਲਮ ਬਣਾਉਣ ਤੋਂ ਸਾਲ-ਸਾਲ 2-2 ਸਾਲ ਪਹਿਲਾਂ ਲੱਗ ਜਾਂਦੇ ਨੇਗੇ ਸਾਲ-ਸਾਲ ਪਹਿਲਾਂ ਪਲਾਨਿੰਗ ਚੱਲਣੀ ਚੱਲਣ ਲੱਗ ਜਾਂਦੀ ਆ 6-6 ਮਹੀਨੇ ਸ਼ੂਟਿੰਗ ਚੱਲੀ ਜਾਂਦੀ ਫਿਲਮ ਦੀ ਫਿਲਮ ਕਿਤੇ ਐਂ ਬਣ ਜਾਂਦੀ ਆ ਫਿਰ ਅੱਗੇ ਪਾਕਿਸਤਾਨੀ ਹਿਰੂਆ ਉਹਦੇ ਕਰਕੇ ਸਿਫਲ ਨੂੰ ਬੰਦ ਕਰਦੇ ਆਂ ਅੱਛਾ ਫਿਰ ਤਾਂ ਪਾਕਿਸਤਾਨ ਦੇ ਵਿੱਚ ਹਵਾ ਆਉਂਦੀ ਆ ਉਹ ਵੀ ਬੰਦ ਕਰ ਦੋ ਪਾਕਿਸਤਾਨ ਦੇ ਵਿੱਚ ਜਿਹੜੀ ਹਵਾ ਆਉਂਦੀ ਹੈ ਉਹਨੂੰ ਵੀ ਪਾਕਿਸਤਾਨ ਦੇ ਵਿੱਚੋਂ ਬੰਦ ਕਰ ਦੋ ਤੇ ਜਿਹੜੇ ਜਾਨਵਰ ਉਧਰੋਂ ਉਧਰੀ ਉੱਡ ਕੇ ਆਉਂਦੇ ਨੇ ਉਹਨਾਂ ਨੂੰ ਵੀ ਉੱਥੇ ਲੈ ਕੇ ਬੈਜੋ ਰਫਲਾ ਉਹਨਾਂ ਨੂੰ ਵੀ ਮਾਰਨਾ ਸ਼ੁਰੂ ਕਰ ਦੋ ਕਲਾਕਾਰ ਇੱਕ ਜਾਨਵਰਾਂ ਦੇ ਤਰ੍ਹਾਂ ਹੁੰਦੇ ਨੇ ਕਲਾ ਕਲਾਕਾਰ ਇੱਕ ਜੋੜਨ ਵਾਲੇ ਹੁੰਦੇ ਨੇਗੇ ਜੇਕਰ ਅੱਜ ਦੋ ਦੇਸ਼ਾਂ 'ਵਾਰ ਵਿਚਾਲੇ ਤਣਾਅ ਹੈ ਤਣਾਅ ਪਹਿਲਾਂ ਤੋਂ ਚੱਲਦਾ ਆ ਦੋ ਦੇਸ਼ਾਂ ਵਿਚਾਲੇ ਜੇਕਰ ਪਿਛਲੇ ਸਮੇਂ ਦੇ ਵਿੱਚ ਤਣਾਅ ਘਟਿਆ ਸੀ ਉਹ ਸਿਰਫ ਸਿਰਫ ਕਲਾਕਾਰ ਕਲਾਕਾਰਾ ਕਰਕੇ ਨਾ ਜਿਹੜੇ ਕਲਾਕਾਰ ਉਧਰੋਂ ਉਧਰ ਹੀ ਆਉਣੇ ਸ਼ੁਰੂ ਹੋਏ ਤਾਂ ਜਿਹੜਾ ਉਹ ਤਨਾਅ ਦੋਨਾਂ ਦੇਸ਼ਾਂ ਦਾ ਘਟਿਆ ਸੀਗਾ ਹੁਣ ਫਿਰ ਜਿਹੜਾ ਤਣਾਅ ਵਧ ਰਿਹਾ ਇਸ ਤਣਾਅ ਨੂੰ ਵੀ ਜਿਹੜਾ ਕਲਾਕਾਰ ਹੀ ਘਟਾ ਸਕਦੇ ਨੇਗੇ ਕਿੱਡੀ ਵੱਡੀ ਤੁਸੀਂ ਨਫ਼ਰਤ ਦਾ ਜਿਹੜਾ ਹੈ ਬੀਜ ਬੀਜ ਰਹੇ ਹੋ ਕੁਝ ਕੁ ਲੋਕਾਂ ਨੇ ਮੈਂ ਗੱਲ ਕਰਦਾ ਜਾਂ ਜਾਂ ਨੈਸ਼ਨਲ ਮੀਡੀਆ ਦੀ ਗੱਲ ਕਰਦਾ ਅੱਜ ਨੈਸ਼ਨਲ ਮੀਡੀਆ ਦੀ ਖ਼ਬਰ ਦੇਖੀ ਆਜ ਤੱਕ ਦੀ ਖ਼ਬਰ ਦੇਖੀ ਦਲਜੀਤ ਸਿੰਘ ਨੂੰ ਬਾਰਡਰ ਜਿਹੜੀ 2 ਫਿਲਮ ਆ ਰਹੀ ਉਹਦੇ ਵਿੱਚ ਵੀ ਬਾਹਰ ਕੀਤਾ ਜਾ ਰਿਹਾ ਹੈ ਹਜੇ ਕੋਈ ਕੋਈ ਹਜੇ ਪਲਾਨਿੰਗ ਨਹੀਂ ਆਜ ਤੱਕ ਨੇ ਆਪਦੇ ਕੋਲੋਂ ਜਿਹੜਾ ਕਿ ਦਲਜੀਤ ਸਿੰਘ ਨੂੰ ਬਾਰਡਰ 2 ਦੇ ਵਿੱਚ ਕਿੰਨੀ ਜਿਹੜੀ ਕਿ ਨਫ਼ਰਤ ਦਾ ਬੀਜ ਬੀਜ ਰਹੇ ਨੇ ਕਿੰਨਾ ਹੈ ਭਾਰਤ ਪਰ ਕਿੰਨਾ ਹੈ ਪੰਜਾਬ ਪਰ ਤੇ ਜ਼ਹਿਰ ਉਗਲ ਰਹੇ ਨੇਗੇ ਅਸਲ ਦੇ ਵਿੱਚ ਜਿਹੜੀ ਲੜਾਈ ਆ ਲੜਾਈ ਸਿਰਫ ਦਲਜੀਤ ਜਾਨ ਆ ਇਸ ਕਰਕੇ ਕਿ ਉਹ ਸਿੱਖ ਹੈ ਉਹ ਪੱਗ ਨੂੰ ਉੱਪਰ ਲੈ ਕੇ ਜਾ ਰਿਹਾ ਜਦੋਂ ਸਟੇਜ ਤੋਂ ਕਹਿੰਦਾ ਨਾ ਮੈਂ ਮੈਂ ਪੰਜਾਬ ਮੈਂ ਹੂੰ ਪੰਜਾਬ ਮੈਂ ਹੂੰ ਪੰਜਾਬ ਉਹ ਇਹਨਾਂ ਤੋਂ ਗੱਲ ਫਰਤਾਸਤ ਨਹੀਂ ਹੁੰਦੀ ਜਿਹੜੀ ਕਿ ਉਹਨੇ ਦੁਨੀਆਂ ਦੇ ਸਟੇਜਾਂ ਤੇ ਜਾ ਕੇ ਇਹ ਗੱਲ ਕੀਤੀ ਹੈ ਨਾ ਵੀ ਮੈਂ ਹੂੰ ਪੰਜਾਬ ਮੈਂ ਹੂੰ ਸਿੱਖ ਮੈਂ ਹੂੰ ਸਰਦਾਰ ਇਹ ਗੱਲ ਉਹਨੇ ਸਟੇਜਾਂ ਉੱਤੇ ਜਾ ਕੇ ਬੋਲਤੀ ਇਹ ਗੱਲ ਇਹਨਾਂ ਨੂੰ ਹਾਜ਼ਮ ਜਿਹੜੀ ਕਿ ਇਹ ਇਹਨਾਂ ਨੂੰ ਜਿਹੜੇ ਕਿ ਇਹ ਕੱਟੜ ਜਿਹੜੇ ਕੱਟੜ ਪੰਥੀ ਨੇ ਨਾ ਇਹ ਜਿਹੜੇ ਜਿਹੜੇ ਕੱਟੜ ਪੰਥੀ ਨੇ ਜਿਹੜੇ ਆਪਣੇ ਆਪਣੇ ਹਿੰਦੂ ਰਾਸ਼ਟਰਵਾਦ ਘਾਉਣ ਵਾਲੇ ਗੱਲ ਕਰਨ ਵਾਲੇ ਨੇ ਇਹਨਾਂ ਨੂੰ ਜਿਹੜੀ ਇਹ ਗੱਲ ਹਾਜਮ ਨਹੀਂ ਆ ਰਹੀ ਇਹ ਸਿੱਖਾਂ ਤੇ ਹਿੰਦੂਆਂ ਦੇ ਵਿਚਾਲੇ ਨਾਫਰਤ ਖੜੀ ਕਰ ਰਹੇ ਨੇ ਬਹੁਤ ਵੱਡੀ ਨਾਫਰਤ ਖੜੀ ਕਰ ਰਹੇ ਨੇ ਇਹ ਇਹ ਨਾਫਰਤ ਇਹ ਮੂੰਹ ਦੇ ਵਿੱਚ ਪਾਉਂਦੇ ਨੇਗੇ ਵੀ ਇੱਧਰ ਪੰਜਾਬ ਵਾਲੇ ਲੜਨ ਪੰਜਾਬ ਵਾਲੇ ਖਾਲਸਤਾਨ ਦੀਆਂ ਗੱਲਾਂ ਕਰਨੇ ਟਕਰਾਅ ਪੈਦਾ ਕਰਨ ਨੂੰ ਇਹ ਲੱਗੇ ਹੋਏ ਨੇ ਜਿਹੜਾ ਸਾਰਾ ਪੈਦਾ ਕਰਨ ਲੱਗੇ ਹੋਏ ਨੇ ਕਦੇ ਦਲ ਦਲਜੀਤ ਨੂੰ ਖਾਲਸਤਾਨੀ ਕਦੇ ਕੁਛ ਕਦੇ ਕਦੇ ਕੁਛ ਬੋਲਦੇ ਨੇਗੇ ਮੈਂ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਤੇ ਪਰ ਸਭ ਤੋਂ ਵੱਡਾ ਸਟੈਂਡ ਸਾਡੀ ਪੰਜਾਬ ਦੇ ਮੁੱਖ ਮੰਤਰੀ ਦਾ ਪੰਜਾਬ ਦਾ ਸਰਕਾਰ ਦਾ ਸਟੈਂਡ ਹੋਣਾ ਚਾਹੀਦਾ ਮੈਂ ਇਹਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਕਿੰਨਾ ਕੁ ਪੰਜਾਬ ਨਾਲ ਖੜ ਸਕਦੇ ਹੋ ਤੁਸੀਂ ਤੇ ਚੁਣੀ ਹੋਈ ਪਾਰਟੀਆਂ ਸੱਤਾ ਦੇ ਵਿੱਚ ਪਾਰਟੀਆਂ ਆਪੋਜੀਸ਼ਨ ਨੂੰ ਵੀ ਇਹਦੇ ਉੱਪਰ ਪੂਰਾ ਜਿਹੜਾ ਕਿ ਬਣਦਾ ਰੋਲ ਨਿਭਾਉਣਾ ਚਾਹੀਦਾ ਕਿ ਪੰਜਾਬ ਨੂੰ ਇੰਨਾ ਕਿਉਂ ਮਾਰਿਆ ਜਾ ਰਿਹਾ ਹੈ ਕਿਉਂ ਇੰਨਾ ਸਾਡਾ ਨੌਜਵਾਨ ਪੂਰੀ ਦੁਨੀਆ ਦੇ ਵਿੱਚ ਸਾਡੇ ਪੰਜਾਬ ਨੂੰ ਪ੍ਰਸਿੱਧ ਕਰ ਰਿਹਾ ਹੈ ਕਿਉਂ ਨੌਜਵਾਨ ਨੂੰ ਟਾਰਗੇਟ ਕੀਤਾ ਜਾ ਰਿਹਾ ਦਿਲਜੀਤ ਜੀ ਇਸ ਗੱਲ ਤੇ ਬੋਲ ਸਕਦਾ ਦਿਲਜੀਤ ਜਿਹੜਾ ਚ ਦਲਜੀਤ ਇਹਨਾਂ ਦੀ ਬਹੁਤ ਗੱਲਾਂ ਨੂੰ ਚੁੱਪਾ ਜਿੱਦਾਂ ਦਲਜੀਤ ਬੋਲਿਆ ਨਾ ਉਸ ਦਿਨ ਇਹਨਾਂ ਦੇ ਮੂਰੇ ਜਿਹੜੇ ਇੱਕ ਕੱਟੜਪੰਥੀ ਘਾਉਣ ਵਾਲੇ ਨੇਗੇ ਜਿਹੜੇ ਵੱਡੇ ਆਪ ਦੀ મોદી ਭਗਤ ਘਾਉਣ ਵਾਲੇ ਨੇ ਉਸ ਦਿਨ ਇਹਨਾਂ ਨੂੰ ਗੱਲ ਨਹੀਂ ਹੋੜਨੀ ਉਸ ਦਿਨ ਪ੍ਰਧਾਨ ਮੰਤਰੀ ਨੂੰ ਵੀ ਕੋਈ ਗੱਲ ਦਾ ਜਵਾਬ ਦੇਣਾ ਹੋਣਾ ਦਲਜੀਤ ਇਸ ਕਰਕੇ ਚੁੱਪਾ ਦਲਜੀਤ ਦੇ ਉੱਪਰ ਤਾਂ ਏਡੀ ਵੱਡੀ ਸਰਚ ਹੋ ਰਹੀ ਹੈ ਜਿਹੜਾ ਉਹਦੀ ਕਿਸਮਤ ਜਿਹੜੀ ਉਹ ਬੰਦੇ ਨੇ ਬੈਠ ਕੇ ਨਾਨਕ ਸਿੰਘ ਕਨ ਕਲੇਰਾ ਨਾਨਕ ਸਰ ਕਲੇਰਾ ਬੈਠ ਕੇ ਉਹਨੇ ਭਗਤੀ ਕੀਤੀ ਹੈ ਨਾ ਬਚਪਨ ਦੇ ਵਿੱਚ ਬੈਠ ਕੇ ਕੀਰਤਨ ਕੀਤਾ ਜੋ ਆਪਣਾ ਉਹਨੇ ਹਜੇ ਵੀ ਉਹ ਇੱਕ ਪ੍ਰਮਾਤਮਾ ਦੇ ਨਾਲ ਜੁੜਿਆ ਹੋਇਆ ਬੰਦਾ ਹੋ ਇਸ ਕਰਕੇ ਉਹਦੀ ਏਡੀ ਵੱਡੀ ਪ੍ਰਸਿੱਧੀ ਹੋਈ ਆ ਮੀਕੇ ਨੂੰ ਵੀ ਇਹ ਗੱਲ ਕਹਿਣਾ ਚਾਹਣਾ ਜਿਹੜਾ ਮੀਕਾ ਜਿਹੜਾ ਚਾਵਲ ਬੰਦਾ ਜਿਹੜਾ ਕਿ ਇਹ ਇਸ ਇਹਦੇ ਹੱਥ ਠੋਕਾ ਬਣਿਆ ਹੋਇਆ ਸਰਕਾਰ ਦਾ ਆ ਦੂਜਾ ਆਇਆ ਸੀਗਾ ਆਪਣਾ ਬੀਪਰਾਖਜਾ ਤੈਨੂੰ ਕੀ ਪਤਾ ਉਹ ਬੀਪਰਾਖ ਨੂੰ ਪੁੱਛਣ ਵਾਲਾ ਹੋ ਵੀ ਤੈਨੂੰ ਕੀ ਪਤਾ ਪੰਜਾਬ ਬਾਰੇ ਜਾਂ ਪੰਜਾਬੀਆਂ ਦੇ ਕੁਰਬਾਨੀਆਂ ਬਾਰੇ ਤੈਨੂੰ ਕੀ ਪਤਾ 90 95% ਕੁਰਬਾਨੀਆਂ ਦੇ ਕੇ ਇਸ ਪੰਜਾਬ ਨੂੰ ਇਹਨਾਂ ਨੇ ਉਜਾੜ ਕਰਵਾਇਆ ਹੋਇਆ ਤੂੰ ਅੱਜ ਅੱਜ ਹੱਥ ਠੋਕਾ ਬਣ ਕੇ ਪੰਜਾਬ ਦੀ ਖਿਲਾਫ ਹੋਇਆ ਖੜਾ ਪੰਜਾਬ ਦੀ ਆ ਮਿੱਕੇ ਜਨੂੰ ਮੈਂ ਪੁੱਛਣਾ ਚਾਹਣਾ ਤੇ ਵੀਪਰਾਗ ਨੂੰ ਇਹ ਗੱਲ ਪੁੱਛਣਾ ਚਾਹਣਾ ਮੈਨੂੰ ਇਸ ਗੱਲ ਦਾ ਜਵਾਬ ਦੇਓ ਜਦੋਂ ਕੰਗਣਾ ਵਰਗੀਆਂ ਜ਼ਹਿਰ ਉਗਲਦੀਆਂ ਨੇ ਉਹ ਤਾਂ ਤੁਸੀਂ ਬੋਲਦੇ ਨਹੀਂ ਕੰਗਣਾ ਕਿੰਨਾ ਜ਼ਹਿਰ ਉਗਲਦੀਆ ਕਿੰਨਾ ਪੰਜਾਬ ਦੇ ਖਿਲਾਫ ਸਿੱਖਾਂ ਦੇ ਖਿਲਾਫ ਕਿਸਾਨਾਂ ਦੇ ਖਿਲਾਫ ਕਿੰਨੀ ਕਰਤਾਰਕੋਸ਼ੀ ਕਰਿਆ ਉਹ ਤਾਂ ਤੁਸੀਂ ਬੋਲੇ ਨਹੀਂ ਉਹ ਤਾਂ ਤੁਸੀਂ ਚੁੱਪ ਸੀਗੇ ਦਲਜੀਤ ਦੇ ਖਿਲਾਫ ਚੜਕੇ ਆਗੇ ਤੁਹਾਨੂੰ ਪਤਾ ਵੀ ਸਾਨੂੰ ਕੋਈ ਜਾਣਦਾ ਨਹੀਂ ਦਲਜੀਤਨਾ ਸਾਡਾ ਕੰਟਰੋਵਰਸੀ ਕਰਕੇ ਤੁਹਾਡੀ ਮਾੜੇ ਮੋਟੇ ਸਾਨੂੰ ਉਧਰੋਂ ਮੋਦੀ ਭਗਤਾਂ ਵੱਲੋਂ ਸਾਨੂੰ ਨਾ ਮਿਲ ਜੂਗਾ ਠੀਕ ਹੈ ਤੁਹਾਡਾ ਕੰਮ ਇਹੀ ਆ ਤੁਸੀਂ ਉੱਦਾਂ ਕੁਝ ਬੋਲੇ ਨਹੀਂ ਜੋ ਕੁਛ ਅੱਜ ਜ ਕਿਰ ਲਾ 200 ਵਰਗੀਆਂ ਧਾਰਾ 370 ਵਰਗੀਆਂ ਜਿਹੜੀਆਂ ਫਿਲਮਾਂ ਬਣੀਆਂ ਨੇ ਉਹ ਟੈਕਸ ਫ੍ਰੀ ਕਰਕੇ ਫਿਲਮਾਂ ਦਿਖਾਈਆਂ ਗਿਆ ਨੇ ਆ ਇਧਰ ਜੇ ਮਨੁੱਖੀ ਅਧਿਕਾਰਾਂ ਤੇ ਗੱਲ ਬਣੀ ਤਾਂ ਅਸੀਂ ਫਿਲਮ ਨੂੰ ਵੀ ਬੈਨ ਕਰਤਾ ਮੈਨੂੰ ਇਸ ਗੱਲ ਦਾ ਜਵਾਬ ਦਿਓਗਾ ਸਰਦਾਰ ਜੀ ਫਿਲਮ ਬੰਦ ਕਰਨ ਦਾ ਕਾਰਨ ਕੀ ਆ ਤੁਸੀਂ ਇਸ ਗੱਲ ਦਾ ਜਵਾਬ ਸਰਦਾਰ ਸਰਦਾਰ ਜੀ ਤਰੀ ਹੈ ਜਿਹੜੀ ਫਿਲਮ ਐਸ ਤਰ੍ਹਾਂ ਥੋੜੂ ਤੁਸੀਂ ਐ ਕਰੋਗੇ ਯਾਰ ਕਰੋੜਾ ਰੁਪਿਆ ਫਿਲਮ ਬਣਾਉਣ ਤੇ ਲੱਗਿਆ ਹੋ ਤੁਹਾਨੂੰ ਸ਼ਰਮ ਹੀ ਨਹੀਂ ਹੈਗੀ ਕਿਸੇ ਵੀ ਗੱਲ ਦੀ ਯਾਰ ਦਲਜੀਤ ਦਲਜੀਤ ਕੋਈ ਭਾਰਤਿਕ ਤੱਕ ਰਸੀਮਤ ਨਹੀਂ ਹੈਗਾ ਦਲਜੀਤ ਐਸਮ ਪੂਰੀ ਦੁਨੀਆ ਤੱਕ ਰਸੀਮਤ ਹੈ ਦਲਜੀਤ ਨੂੰ ਤੁਹਾਡੇ ਨਾਲ ਕੋਈ ਫਰਕ ਨਹੀਂ ਪੈਂਦਾ ਤੁਹਾਡੇ ਤੁਹਾਡੇ ਨਾਲ ਥੋੜੇ ਚਾਰ ਨੂੰ ਨਾ ਬੋਲਣ ਨਾਲ ਮੈਂ ਅੱਜ ਤਾਂ ਵੀਡੀਓ ਪਾਈ ਆ ਕਿ ਮੈਂ ਆਪਣੇ ਪੰਜਾਬ ਨੂੰ ਆਪਣੀ ਉਸ ਨੂੰ ਪਿਆਰ ਕਰਦਾ ਮੈਂ ਤਾਂ ਦਲਜੀਤ ਦਾ ਸਾਥ ਦੇ ਰਿਹਾ ਮੈਂ ਦਲਜੀਤ ਦਾ ਸਾਥ ਇਸ ਕਰਕੇ ਦੇ ਰਿਹਾ ਕਿਉਂਕਿ ਕੱਲਾ ਦਲਜੀਤ ਨੂੰ ਟਾਰਗੇਟ ਨਹੀਂ ਕੀਤਾ ਜਾ ਰਿਹਾ ਪੰਜਾਬ ਨੂੰ ਟਾਰਗੇਟ ਕੀਤਾ ਜਾ ਰਿਹਾ ਸਿੱਖੀ ਨੂੰ ਟਾਰਗੇਟ ਕੀਤਾ ਜਾ ਰਿਹਾ ਮੈਂ ਤਾਂ ਕਰਕੇ ਅੱਜ ਹੱਕ ਦੇ ਵਿੱਚ ਬੋਲ ਰਿਹਾ ਭਾਈ ਜਸਵੰਤ ਸਿੰਘ ਜੀ ਖਾਲੜਾ ਦੀ ਸ਼ਹੀਦੀ ਪੜ ਲਿਓ ਵੀ ਕਿੱਡੀ ਵੱਡੀ ਸ਼ਹੀਦੀ ਹੈ ਕਿੰਨੇ ਜਦੋਂ ਜਿਹੜੇ ਬੰਦੇ ਨੂੰ ਪਤਾ ਸੀਗਾ ਕਿ ਜਿਹੜੀ ਮੇਰੀ ਜਿਹੜੀ ਮੌਤ ਆਣੀ ਸੰਭਵ ਹੈ ਮੇਰਾ ਮਰਨਾ ਜਿਹੜਾ ਕਿ ਨਿਸ਼ਚਿਤ ਹੈ ਤਾਂ ਵੀ ਬੰਦਾ ਆਪਣਾ ਆਪ ਦਾ ਤੇ ਉੱਪਰ ਲਾ ਕੇ ਕੈਨੇਡਾ ਵਰਗੇ ਮੁਲਕ ਛੱਡ ਕੇ ਇੱਥੇ ਆ ਕੇ ਮਨੁੱਖੀ ਅਧਿਕਾਰਾਂ ਦੀ ਗੱਲ ਕਰੀ 25000 ਜਿਹੜੀਆਂ ਕਿ ਨੌਜਵਾਨਾਂ ਦੀ ਲਾਸਾਂ ਦੀ ਰਿਪੋਰਟ ਤਿਆਰ ਕੀਤੀ ਰਿਪੋਰਟ ਤਿਆਰ ਕਰਕੇ ਦੱਸਿਆ ਵੀ ਕਿਵੇਂ ਕਿ ਕੋਹ ਕੋ ਕੇ ਸਾਡੇ ਨੌਜਵਾਨਾਂ ਨੂੰ ਮਾਰਿਆ ਗਿਆ ਤੇ ਫਿਰ ਜਿਸ ਤਰ੍ਹਾਂ ਦੀ ਉਹ ਸੀਧੀ ਕੀਤੀ ਕਿ ਦੁਨੀਆ ਜਾਣਦੀ ਹੈ ਇਸ ਤੋਂ ਵੱਡੀ ਜੀ ਸੀਧੀ ਆ ਸਾਡੀ ਬੀਬੀ ਖਾਲੜਾ ਜੀ ਦੀ ਸਾਡੀ ਮਾਤਾ ਜੀ ਦੀ ਜਿਹੜਾ ਕਿ ਸੰਘਰਸ਼ ਜਿਹੜਾ ਲੜਾਈ ਨੂੰ ਅੱਜ ਤੱਕ ਲੜ ਰਹੇ ਨੇ ਅੱਜ ਤੱਕ ਉਹਨਾਂ ਦੀ ਲੜਾਈ ਜਾਰੀ ਰੱਖੀ ਹੋਈ ਹੈ ਜਿਹੜਾ ਭਗਵੰਤ ਮਾਨ ਬੀਬੀ ਖਾਲੜਾ ਜੀ ਬਾਰੇ ਬੋਲਦਾ ਹੁੰਦਾ ਸੀ ਨਾ ਫਿਰ ਲਾਉਂਦਾ ਰਾਜ ਸਭਾ ਮੈਂਬਰ ਉਹਨੂੰ ਹੁਣ ਲਾਉਂਦਾ ਰਾਜ ਸਭਾ ਮੈਂਬਰ ਇਹ ਤਾਂ ਲਿਆ ਕੇ ਦਿੱਲੀ ਦੇ ਦਲਾਲਾਂ ਹੱਥ ਟੋਕੇ ਹੋਈ ਸਾਡੇ ਉੱਤੇ ਬਿਠਾਤੇ ਆ ਸੰਜੀਵ ਰੋੜੇ ਵਰਗਾਂ ਦੀ ਗੱਲ ਕਰ ਲੋ ਉਹਨਾਂ ਦੀ ਹੁਣ ਟਿਕਟ ਉਹ ਜਿਹੜੀ ਸੀਟ ਖਾਲੀ ਹੋਈ ਹੈ ਆ ਆਪਣਾ ਹੁਣ ਕੇਸਰੀਵਾਲ ਨੂੰ ਰਾਜ ਸਭਾ ਮੈਂਬਰ ਇਸ ਕਰਕੇ ਇਸ ਦੇ ਉੱਪਰ ਇਕੱਲੇ ਇਕੱਲੇ ਬੰਦੇ ਨੂੰ ਲੀਡਰਾਂ ਨੂੰ ਪੰਜਾਬ ਦੇ ਲੋਕਾਂ ਨੂੰ ਧਾਰਮਿਕ ਜਥੇਬੰਦੀਆਂ ਨੂੰ ਸਿੱਖ ਜਥੇਬੰਦੀਆਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਮੇਰੀ ਨਿਮਰਤਾ ਸਹਿਤ ਹੱਥ ਮਨ ਕੇ ਬੇਨਤੀ ਹੈ ਉਹਨਾਂ ਨੂੰ ਕੋਈ ਅਸੀਂ ਹੁਕਮ ਨਹੀਂ ਕਰ ਸਕਦੇ ਉਹਨਾਂ ਨੂੰ ਅਸੀਂ ਬੇਨਤੀ ਕਰ ਸਕਦੇ ਹਾਂ ਸੋ ਮਨੀ ਕੁਆਇਟੀ ਨੂੰ ਬੇਨਤੀ ਆ ਆਪਣਾ ਰਣਜੀਤ ਸਿੰਘ ਢੱਡਰੀਆਂ ਵਾਲਾ ਵੀ ਬਹੁਤ ਬੋਲਦੇ ਨੇ ਉਹਨਾਂ ਨੂੰ ਵੀ ਮੇਰੀ ਬੇਨਤੀ ਆ ਤੇ ਹੋਰ ਵੀ ਜਿੰਨੀਆਂ ਸਿੱਖ ਜੱਥੇਬੰਦੀਆਂ ਨੇਗੀਆਂ ਸਿੱਖ ਜੱਥੇਬੰਦੀਆਂ ਨਾਲੋਂ ਵੱਧ ਜਿਹੜਾ ਰੋਲ ਨਿਭਾਉਣਾ ਚਾਹੀਦਾ ਹਿੰਦੂ ਜੱਥੇਬੰਦੀਆਂ ਨੂੰ ਨਿਭਾਉਣਾ ਚਾਹੀਦਾ ਹੈ ਹਿੰਦੂ ਜੱਥੇਬੰਦੀਆਂ ਨੂੰ ਪਤਾ ਹੋਣਾ ਚਾਹੀਦਾ ਕਿ ਜਿਹੜੀ ਮਨੁੱਖੀ ਅਧਿਕਾਰਾਂ ਦੇ ਫਿਲਮ ਬਣੀਆਂ ਉਹਨੂੰ ਕਿਉਂ ਰੋਕਿਆ ਜਾ ਰਿਹਾ ਹੈ ਇਸ ਤੋਂ ਬਾਅਦ ਮੁਸਲਮ ਜੱਥੇਬੰਦੀਆਂ ਨੂੰ ਕਿਸਾਨ ਜੱਥੇਬੰਦੀਆਂ ਨੂੰ ਸਾਰੀਆਂ ਜੱਥੇਬੰਦੀਆਂ ਨੂੰ ਇਸ ਤੇ ਡੱਟ ਕੇ ਬੋਲਣਾ ਚਾਹੀਦਾ ਸਭ ਨੂੰ ਦਲਜੀਤ ਦਾ ਸਾਥ ਸਾਥ ਕਰਨਾ ਚਾਹੀਦਾ ਸ੍ਰੀ ਨੇ ਫਿਲਮਾਂ ਜਿਹੜੀਆਂ ਬੰਦ ਹੋ ਰਹੀਆਂ ਨਹੀਂ ਹੋਣੀਆਂ ਚਾਹੀਦੀਆਂ ਇਹ ਜਿਹੜਾ ਨਫ਼ਰਤ ਦਾ ਬੀਜ ਬੀਜ ਰਹੇ ਨੇ ਵੱਧ ਬਣ ਜੇ ਸਾਡੀ ਵੱਜ ਬਣ ਜੇ ਉਹਦੀ 14 ਤਾਰੀਖ ਕਰਕੇ ਜਿਹੜਾ ਜ਼ਹਿਰ ਉਗਲ ਰਹੇ ਨੇ ਇਹ ਬਹੁਤ ਗਲਤ ਹੈ ਕਲਾਕਾਰਾਂ ਨੂੰ ਸਾਰਿਆਂ ਨੂੰ ਲਾਸਟ ਤੇ ਮੇਰੀ ਬੇਨਤੀ ਕਲਾਕਾਰਾਂ ਨੂੰ ਆ ਜਿੰਨੇ ਵੀ ਕਲਾਕਾਰੋਂ ਤੁਹਾਨੂੰ ਸਾਰਿਆਂ ਨੂੰ ਖੁੱਲਕੇ ਬੋਲਣਾ ਚਾਹੀਦਾ ਥੋੜਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ